ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਸਾਹਿਬ ਧੂਰੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫਿਰੋਜ਼ਪੁਰ ਅਤੇ ਜੀਰਾ ਦੀ ਸਾਧ ਸੰਗਤ ਵਾਸਤੇ ਖਾਣ ਪੀਣ ਦਾ ਸਮਾਨ ਭੇਜਿਆ ਗਿਆ, ਜਿਸ ਵਿੱਚ ਫਲ ਫਰੂਟ, ਠੰਡਾ ਪਾਣੀ, ਦਾਲਾਂ, ਸਬਜ਼ੀਆਂ, ਪ੍ਰਸ਼ਾਦੇ ਆਦਿ ਸ਼ਾਮਲ ਸਨ। ਇਸ ਮੌਕੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸੁਖਦੇਵ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ। ਇਸ ਮੌਕੇ ਸਰਪ੍ਰਸਤ ਗੁਰੂ ਨਾਨਕ ਦਰਬਾਰ ਬਾਬਾ ਨਿਧਾਨ ਸਿੰਘ ਜੀ, ਜਸਪਾਲ ਸਿੰਘ ਖੁਰਮੀ, ਨਿਰਭੈ ਸਿੰਘ ਹੇੜੀਕੇ, ਰਾਜਵਿੰਦਰ ਸਿੰਘ, ਗੁਰਪ੍ਰੀਤ ਸਿੰਘ ਗਿੱਲ ਐਡਵੋਕੇਟ, ਜਸਕਰਨਦੀਪ ਸਿੰਘ ਅਤੇ ਹੋਰ ਪਤਵੰਤੇ ਹਾਜ਼ਰ ਸਨ।
ਯਾਤਰਾ ਹਜ਼ੂਰ ਸਾਹਿਬ ਸੇਵਾ ਕਮੇਟੀ ਜੀਰਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਨਿਮਾਣਿਆਂ ਦੀ ਝੋਲੀ ਦੇ ਵਿੱਚ ਇਹ ਸੇਵਾ ਪਾਈ ਹੈ ਲੰਗਰ ਦੀ, ਜੋ ਹਜ਼ੂਰ ਸਾਹਿਬ ਯਾਤਰਾ ਜਾ ਰਹੀ ਹੈ ਸੰਗਤ, ਉਹਦੇ ਲਈ ਗੁਰਦੁਆਰਾ ਨਾਨਕ ਦਰਬਾਰ ਧਰਮਪੁਰਾ ਮਹੱਲਾ ਧੂਰੀ ਨੂੰ ਇਹ ਸੇਵਾ ਮਿਲੀ ਹੈ। ਸੰਗਤਾਂ ਦੇ ਸਹਿਯੋਗ ਨਾਲ ਬਹੁਤ ਹੀ ਦੋ ਦਿਨਾਂ ਤੋਂ ਸੰਗਤ ਬਹੁਤ ਉਤਸ਼ਾਹ ਦੇ ਨਾਲ ਇਹ ਸੇਵਾ ਵਿੱਚ ਜੁਟੀ। ਸਾਡੇ ਨੌਜਵਾਨ, ਸਾਡੇ ਵੀਰ ਨਿਰਭੈ ਸਿੰਘ ਜੀ, ਗੁਰਦੁਆਰਾ ਨਾਨਕ ਦਰਬਾਰ ਕਮੇਟੀ ਦੇ ਮੈਂਬਰ ਸਾਹਿਬਾਨ, ਬਾਬਾ ਨਿਧਾਨ ਸਿੰਘ ਜੀ, ਸਾਰੇ ਇੰਦਰਜੀਤ, ਹੋਰ ਸਾਰੇ ਸਾਡੇ ਜਿਹੜੇ ਸੱਜਣ ਨੇ, ਪੂਰੀ ਟੀਮ ਉਹ ਇਹਦੇ ਵਿੱਚ ਸੇਵਾ 'ਚ ਜੁਟੀ ਹੈ। ਬੜੇ ਉਤਸ਼ਾਹ ਦੇ ਨਾਲ ਸਟੇਸ਼ਨ ਦੇ ਪਲੇਟਫਾਰਮ ਤੇ ਅਸੀਂ ਪਹੁੰਚੇ ਹਾਂ। ਧੰਨਵਾਦ ਕਰਦੇ ਹਾਂ ਅਸੀਂ ਮੀਡੀਆ ਦਾ, ਸਾਡੇ ਛੋਟੇ ਜਿਹੇ ਸੁਨੇਹੇ ਦੇ ਉੱਪਰ ਉਹਨਾਂ ਨੇ ਵੀ ਆਪਣੀਆਂ ਹਾਜ਼ਰੀਆਂ ਲਵਾਈਆਂ ਨੇਗੀਆਂ। ਸੁਰਿੰਦਰ ਜੀ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਹਜੂਰ ਸਾਹਿਬ ਤੋਂ ਵਾਪਸ ਸੰਗਤ ਆਉਂਦੀ ਹੈ ਨਾ, ਉਹਨੂੰ ਇੱਥੇ ਲੰਗਰ ਦੀ ਬਹੁਤ ਲੋੜ ਹੁੰਦੀ ਹੈ, ਕਿਉਂਕਿ ਗੰਗਾ ਨਗਰ ਤੱਕ ਬਾਰਾਂ ਵੱਜ ਜਾਂਦੇ ਨੇ ਉਹਨਾਂ ਸੰਗਤਾਂ ਨੂੰ ਪਹੁੰਚਣ ਲਈ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਆਪਾਂ ਇੱਕ ਹੋਰ ਉਪਰਾਲਾ ਕਰਕੇ ਹਰ ਇੱਕ ਟ੍ਰੇਨ ਨੂੰ ਸ਼ਾਮ ਨੂੰ ਜਿਹੜੀ ਵਾਪਸੀ ਦੀ ਟ੍ਰੇਨ ਹੈਗੀ, ਉਹਨੂੰ ਇਹ ਲੰਗਰ ਦਿੱਤਾ ਜਾਵੇ, ਤਾਂ ਕਿ ਉਹ ਸੰਗਤਾਂ ਨੂੰ ਕੋਈ ਦਿੱਕਤ ਨਾ ਆਵੇ। ਬਹੁਤ ਵੱਡੀ ਲੋੜ ਹੈ, ਇਹ ਸੰਗਤਾਂ ਦੇ ਸਹਿਯੋਗ ਨਾਲ ਹੀ ਹੋ ਸਕਦਾ ਹੈ। ਇਹ ਵੀ ਆਪਾਂ ਰਲ ਮਿਲ ਕੇ ਕਰੀਏ। ਸੋ ਅਸੀਂ ਧੰਨਵਾਦੀ ਹਾਂ ਧੂਰੀ ਦੀ ਸੰਗਤ, ਗੁਰਦੁਆਰਾ ਨਾਨਕ ਦਰਬਾਰ, ਮਾਈ ਭਾਗੋ ਸਿੰਘ ਸੇਵਾ ਸੁਸਾਇਟੀ, ਹੋਰ ਜਿੰਨੇ ਵੀ ਸਰਦਾਰ ਨਰੰਗ ਸਿੰਘ ਜੀ, ਜਿਨ੍ਹਾਂ ਦਾ ਵਿਸ਼ੇਸ਼ ਤੌਰ ਤੇ ਬਹੁਤ ਵੱਡਾ ਉੱਦਮ ਹੈ ਉਪਰਾਲਾ ਇਹਨਾਂ ਦਾ, ਕਿਉਂਕਿ ਇਹ ਲਿਆ ਕੇ ਸੇਵਾ ਸਾਡੀ ਝੋਲੀ ਵਿੱਚ ਪਾਉਂਦੇ ਹਨ ਤੇ ਸਾਰੀ ਸੰਗਤ ਇਹਨੂੰ ਖੁਸ਼ੀ-ਖੁਸ਼ੀ ਪ੍ਰਵਾਨ ਕਰਦੀ ਹੈ। ਵੱਡੀ ਗਿਣਤੀ ਦੇ ਵਿੱਚ ਅਸੀਂ ਹੁਣ ਪਲੇਟਫਾਰਮ ਤੇ ਖੜ੍ਹੇ ਹਾਂ। ਸੋ ਧੰਨਵਾਦੀ ਹਾਂ ਸਾਰੀ ਸੰਗਤ ਦਾ, ਧੂਰੀ ਦਾ, ਪ੍ਰੈਸ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਅਸੀਂ ਉਪਰਾਲਾ ਸ੍ਰੀ ਗੁਰੂ ਨਾਨਕ ਦਰਬਾਰ ਨੇ ਧਰਮਪੁਰਾ ਮੁਹੱਲਾ ਨੇ ਕੀਤਾ ਹੈ, ਇਹ ਅਸੀਂ ਉਪਰਾਲਾ ਹਰ ਸਾਲ ਕਰਦੇ ਹਾਂ। ਅਸੀਂ ਆਪਣੇ ਪ੍ਰਸਾਦੇ ਵਿੱਚੋਂ ਜੋ ਵੀ ਤਿਲ ਫੁੱਲ ਸੇਵਾ ਸਾਰੇ ਭੈਣ ਭਾਈ ਰਲ ਮਿਲ ਕੇ ਕਰਦੇ ਹਾਂ। ਰੋਟੀ, ਦਾਲ, ਸਬਜ਼ੀ, ਜਲੇਬੀਆਂ, ਫਰੂਟ, ਜਲ ਦੀ ਸੇਵਾ ਸਾਰੀ ਅਸੀਂ ਕਰਦੇ ਹਾਂ। ਪਰਮਾਤਮਾ ਸਾਨੂੰ ਇਸੇ ਤਰ੍ਹਾਂ ਹਜ਼ੂਰ ਸਾਹਿਬ ਦੀ ਸੇਵਾ ਕਰਾਉਂਦੇ ਰਹੇ। ਸਾਡੇ ਪ੍ਰਧਾਨ ਜੀ ਸਾਡੇ ਨਾਲ ਮੋਢਾ ਲਾ ਕੇ ਹਰ ਟਾਈਮ ਸਰਦਾਰ ਸੁਖਦੇਵ ਸਿੰਘ ਜੀ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਬਾਤ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ। ਅਸੀਂ ਜਿਹੜਾ ਗੁਰੂ ਘਰ ਦਾ ਨਾਨਕ ਦਰਬਾਰ ਆਪਣੇ ਵਿਸ਼ਵਕਰਮਾ ਮੰਦਿਰ ਦੇ ਕੋਲ ਹੈ, ਉੱਥੋਂ ਸਾ ਮਹੱਲਾ ਨਿਵਾਸੀਆਂ ਨੇ, ਸਾਰਿਆਂ ਨੇ, ਸੰਗਤ ਨੇ ਇਕੱਠੇ ਹੋ ਕੇ ਅਸੀਂ ਪ੍ਰਸ਼ਾਦਾ ਤਿਆਰ ਕੀਤਾ ਜਲੇਬੀਆਂ ਦਾ, ਜੋ ਸ਼ਰਧਾ ਸਾਰੀ ਸੰਗਤ ਦੇ ਨਾਲ ਇਕੱਠੇ ਹੋ ਕੇ ਅਸੀਂ ਕੀਤਾ। ਅਸੀਂ ਹਜੂਰ ਸਾਹਿਬ ਨੂੰ ਗੱਡੀ ਜਾ ਰਹੀ ਹੈ, ਉੱਥੇ ਸੰਗਤ ਦਾ ਪ੍ਰਸ਼ਾਦਾ ਭੇਜ ਰਹੇ ਹਾਂ ਸਾਰਿਆਂ ਦੇ ਸਹਿਯੋਗ ਦੇ ਨਾਲ, ਭੈਣ ਭਾਈਆਂ ਦੇ ਨਾਲ। ਸਾਡਾ ਬਹੁਤ ਬਹੁਤ ਧੰਨ ਜਿਹੜੇ ਸਾਡੇ ਪ੍ਰਧਾਨ ਜੀ ਨੇ ਸੁਖਦੇਵ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਐਡਾ ਗੁਰਦੁਆਰਾ ਸਾਹਿਬ ਦੇ ਵਿੱਚ ਉਦਮ ਕਰਕੇ ਸਾਰੀ ਸੰਗਤ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੱਲ ਤਾਂ ਇਹ ਆ ਵੀ ਜਿਹੜਾ ਇਹ ਲੰਗਰ ਚੱਲਦਾ, ਇਹ ਫ੍ਰੀ ਸੇਵਾ ਹੋ ਰਹੀ ਆ, ਕੋਈ ਕਿਸੇ ਤੋਂ ਪੈਸਾ ਨਹੀਂ ਇਹ ਤੇ ਮੰਗਿਆ ਜਾਂਦਾ। ਬਸ ਜੋ ਸਰਦਾ ਸਮਾਨ ਸਾਨੂੰ ਕੋਈ ਇਹ ਲ- ਲੰਗਰ ਦੇ ਵਿੱਚ ਰਸਦ ਪਹੁੰਚਾਉਂਦਾ, ਉਹਦੀ ਸੇਵਾ ਨਾਲ ਇਹ ਲੰਗਰ ਚੱਲਦਾਗਾ। ਅਸੀਂ ਸਿਰਫ ਇੱਕ ਗੁਰੂ ਨਾਨਕ ਦੇਵ ਜੀ ਦੇ ਵੀਹ ਰੁਪਈਆ ਤੋਂ ਇਹ ਲੰਗਰ ਦੀ ਪ੍ਰਥਾ ਤੋਰੀ ਆ, ਉਹ ਉਵੇਂ ਹੀ ਚੱਲੀ ਜਾਊਗੀ। ਸਾਲਾਨਾ ਹੀ ਤਰ੍ਹਾਂ ਅਸੀਂ ਲੰਗਰ ਚਲਾਈ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।